ਚਾਈਨਾ ਡੋਰ ਜਿਹੜੀ ਹੈ, ਉਹ ਬੇਸਿਕਲੀ ਪਲਾਸਟਿਕ ਡੋਰ ਹੈ, ਸਿੰਥੈਟਿਕ ਡੋਰ ਹੁੰਦੀ ਹੈ। ਉਹ ਤੁਸੀਂ ਆਪ ਵੀ ਦੇਖਿਆ ਹੋਊਗਾ ਕਿ ਉਹ ਟੁੱਟਦੀ ਨਹੀਂ ਆਸਾਨੀ ਨਾਲ, ਨਾ ਹੀ ਉਹ ਬਾਇਓਡੀਗ੍ਰੇਡੇਬਲ ਹੁੰਦੀ ਹੈ ਕਿ ਉਹ ਪਰਿਆਵਰਨ ਦੇ ਵਿੱਚ ਆਪਣੇ ਆਪ ਹੀ ਉਹਦਾ ਅ, ਖਾਤਮਾ ਹੋ ਜਾਏ। ਉਹ ਕਈ ਸਾਲਾਂ ਤੱਕ ਇੱਦਾਂ ਹੀ ਰਹਿੰਦੀ ਹੈ, ਚਾਹੇ ਉਹ ਕਿਸੇ ਪੇੜ ਤੇ ਲਟ- ਲਟਕੀ ਹੋਏ, ਚਾਹੇ ਕਿਤੇ ਹੋਰ ਥਾਂ ਤੇ ਪਈ ਹੈਗੀ। ਤਾਂ ਉਹ ਪਰਿਆਵਰਨ ਦੇ ਲਈ ਵੀ ਬੜਾ ਹੀ ਹਾਨੀਕਾਰਕ ਹੈ ਤੇ ਕਈ ਵਾਰੀ ਬੜੇ ਭਿਆਨਕ ਐਕਸੀਡੈਂਟ ਹੁੰਦੇ ਆ। ਕੋਈ ਗੱਡੀ ਤੇ ਜਾ ਰਿਹਾ ਹੈ, ਕੋਈ ਸਕੂਟਰੀ ਤੇ ਜਾ ਰਿਹਾ, ਉਹ ਨਜ਼ਰ ਨਹੀਂ ਆਉਂਦੀ ਤੇ ਇਮੀਡੀਏਟਲੀ ਉਹਦੇ ਨਾਲ ਅ, ਕਿਸੇ ਦਾ ਗਲਾ ਕੱਟ ਜਾਂਦਾ ਹੈ, ਕਿਸੇ ਦਾ ਚਿਹਰੇ ਤੇ ਸ- ਉਹ ਚੋਟ ਲੱਗਦੀ ਹੈ। ਸੋ ਅਸੀਂ ਮੈਂ ਜਿੱਥੇ ਪਹਿਲੇ ਵੀ ਸੀਗਾ, ਮੈਂ ਤੋਂ ਚਾਈਨਾ ਡੋਰ ਦੇ ਕਾਰਨ ਜਿਹੜਾ ਐਕਸੀਡੈਂਟ ਹੋਇਆ ਸੀ, ਅਸੀਂ ਉੱਥੇ ਤਿੰਨ ਸੌ ਸੱਤ ਵੀ ਲਾਈ ਸੀ, ਕਿਉਂਕਿ ਇਹ ਕਿਸੇ ਦੀ ਜਾਨ ਨੂੰ ਵੀ ਅ, ਖਤਰਾ ਪਹੁੰਚਾ ਸਕਦੀ ਹੈ ਤੇ ਕਿਸੇ ਦੀ ਜਾਨ ਜਾ ਸਕਦੀ ਹੈ। ਪਤੰਗਬਾਜ਼ੀ ਜ਼ਰੂਰ ਕਰੋ, ਉਹ ਤਿਉਹਾਰ ਹੈਗਾ, ਉਹਨੂੰ ਜ਼ਰੂਰ ਮਨਾਓ, ਪਰ ਜਿਹੜੇ ਨਾਰਮਲ ਧਾਗੇ ਹੁੰਦੇ ਆ, ਉਹਨਾਂ ਦੇ ਨਾਲ ਕਰਨਾ ਚਾਹੀਦਾ ਹੈ, ਨਾ ਕਿ ਚਾਈਨਾ ਡੋਰ ਜਾਂ ਸਿੰਥੈਟਿਕ ਧਾਗੇ, ਜਿਹਦੇ ਤੇ ਡੀਸੀ ਸਾਹਿਬ ਵੱਲੋਂ ਵੀ ਪ੍ਰਤੀਬੰਧ ਲਾਇਆ ਗਿਆ ਹੈ, ਆਰਡਰਸ ਵੀ ਕੱਢੇ ਗਏ ਹਨ। ਅਸੀਂ ਉਹੀ ਆਰਡਰਸ ਜਿਹੜੇ ਹੈ, ਉਹਨਾਂ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਪਰਚੇ ਵੀ ਰਜਿਸਟਰ ਕੀਤੇ ਹੈ, ਬੰਦੇ ਵੀ ਫੜੇ ਹੈ। ਕਈ ਉਹਨਾਂ ਦੇ ਬੈਕਵਰਡ ਲਿੰਕ ਜਿਹੜੇ ਹੈਗੇ, ਉਹ ਅੰਮ੍ਰਿਤਸਰ, ਬਟਾਲਾ ਤੋਂ ਵੀ ਹੈਗੇ, ਉਹਨਾਂ ਨੂੰ ਵੀ ਅਸੀਂ ਫੜਿਆ। ਤੋ ਸਾਡੀ ਅਪੀਲ ਇਹੀ ਹੈ ਕਿ ਤਿਉਹਾਰ ਜ਼ਰੂਰ ਮਨਾਓ, ਬਟ ਆਪਣੀ ਜਿਹੜੀ ਨਾਗਰਿਕ ਦੀ ਜ਼ਿੰਮੇਵਾਰੀ, ਉਹਨੂੰ ਵੀ ਖਿਆਲ ਰੱਖੋ, ਉਹਦਾ ਵੀ ਖਿਆਲ ਰੱਖੋ। ਇਹ ਪਰਿਆਵਰਨ ਦੇ ਲਈ ਵੀ ਹਾਨੀਕਾਰਕ ਹੈ ਤੇ ਤੁਹਾਡੇ ਆਪਣੇ ਬੱਚਿਆਂ ਦੇ ਲਈ ਵੀ ਹਾਨੀਕਾਰਕ ਹੈ, ਤੋ ਅਸੀਂ ਇਹਨੂੰ ਨਾ ਯੂਜ਼ ਕਰੀਏ।